ਸੰਨੀ ਦਿਓਲ ਦਾ ਡਾਇਲੋਗ ਹੈ ਨਾ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਉਹ ਹੋ ਰਿਹਾ ਸਾਡੇ ਨਾਲ। ਅਸੀਂ ਇੰਨਾ ਪੜ੍ਹ ਲਿਖ ਕੇ ਅੱਜ ਸੜਕਾਂ ਤੇ ਹੈਗੇ ਆ।
ਉਹ ਉਹ ਹਰਾ ਪੈਨ ਜਿਹੜੀ ਇਹ ਗੱਲ ਕਰਦੇ ਸੀ ਕਿ ਆਮ ਲੋਕਾਂ ਦੇ ਲਈ ਚੱਲੂਗਾ, ਹਰਾ ਪੈਨ ਚੱਲਿਆ ਨਹੀਂ ਤੁਹਾਡੇ ਲਈ?
ਸਾਡੇ ਲਈ ਅਸੀਂ ਵੀ ਹਰੇ ਪੈਨ ਦੀ ਮੰਗ ਕਰਦੇ ਹਾਂ। ਪ੍ਰਿੰਸੀਪਲ ਨੂੰ ਵੀ ਹਰਾ ਪੈਨ ਚਾਹੀਦਾ, ਬੀਪੀਓਸ ਨੂੰ ਹਰਾ ਪੈਨ ਚਾਹੀਦਾ। ਉਹ ਕਹਿੰਦੇ ਹਰਾ ਪੈਨ ਚਲਾਣਾ ਨਹੀਂ, ਖਰਾਬ ਹੋ ਜਾਊਗਾ ਕੰਮ।
ਹਰਜੋਤ ਸਿੰਘ ਬੈਂਸ ਨੇ ਸਾਡੇ ਮੂਹਰੇ ਬਾਰ-ਬਾਰ ਇਹ ਗੱਲ ਕਹੀ, ਉਹਨਾਂ ਨੇ ਕਿਹਾ ਵੀ ਮੈਂ ਤੁਹਾਡਾ ਪਾਪ ਆਪਣੇ ਸਿਰ ਨਹੀਂ ਲੈਣਾ, ਤੁਸੀਂ ਇੰਨੇ ਟੈਲੈਂਟਡ ਬੱਚੇ ਹੋ, ਪੀਸੀਐਸ ਤੋਂ ਉੱਪਰ ਦੇ ਲੈਵਲ ਦਾ ਟੈਸਟ ਕਲੀਅਰ ਕੀਤਾ, ਇੰਟਰਵਿਊਆਂ ਜਿਹੜੀਆਂ ਨੇ ਉਹ ਕਲੀਅਰ ਕੀਤੀਆਂ ਨੇ ਤੇ ਮੈਂ ਤੁਹਾਡੀ ਭਰਤੀ ਹਰ ਹਾਲ ਪੂਰੀ ਕਰੂੰਗਾ। ਪਰ ਅੱਜ ਪੰਜ ਸਾਲਾਂ ਬਾਅਦ ਇੱਕ ਛੋਟੀ ਜਿਹੀ ਚਿੱਠੀ ਕੱਢ ਕੇ ਸਾਨੂੰ ਦਿਖਾਤੀ ਕਿ ਅਸੀਂ ਤੁਹਾਡੀ ਭਰਤੀ ਜਿਹੜੀ ਆ ਉਹ ਪੂਰੀ ਨਹੀਂ ਕਰ ਸਕਦੇ, ਸਰਕਾਰ ਤੁਹਾਡੀ ਭਰਤੀ ਨੂੰ ਵਾਪਸ ਲੈਣ ਜਾ ਰਹੀ।
ਦੋ ਹਜ਼ਾਰ ਵੀਹ ਤੋਂ ਲੈ ਕੇ ਪੰਜ ਸਾਲ ਹੋ ਗਏ, ਪੱਚੀ ਆ ਗਿਆ। ਅਸੀਂ ਪੰਤਾਲੀ ਲੱਖ ਰੁਪਈਆ ਸਰਕਾਰ ਦੇ ਵੱਲੋਂ ਅਸੀਂ ਵਕੀਲ ਕਰਕੇ ਦਿੱਤੇ ਹੋਏ ਨੇ। ਸਰਕਾਰ ਦਾ ਵਕੀਲ ਅੱਜ ਤੱਕ ਕੋਰਟ 'ਚ ਨਹੀਂ ਏਜੀ ਪੇਸ਼ ਹੋਇਆ ਵੀ ਸਾਨੂੰ ਇਹ ਬੰਦੇ ਚਾਹੀਦੇ, ਟੈਲੈਂਟਡ ਬੰਦੇ ਨੇ। ਅਸੀਂ ਟੈਸਟ ਲਿਆ, ਟੈਸਟ ਰਿਜ਼ਲਟ ਵੀ ਸਾਡਾ ਕੋਰਟ ਦੇ ਵਿੱਚ ਜਮ੍ਹਾਂ ਹੋ ਚੁੱਕਾ ਹੈ ਤੇ ਜਦੋਂ ਹੁਣ ਸਾਰਾ ਪ੍ਰੋਸੀਜਰ ਪੂਰਾ ਫਾਈਨਲ ਹੋ ਚੁੱਕਾ ਹੈ, ਉਸ ਸਮੇਂ ਸਰਕਾਰ ਆ ਕੇ ਇੱਕ ਸਟੇਟਮੈਂਟ ਦੇ ਰਹੀ ਹੈ ਕਿ ਅਸੀਂ ਇਹ ਭਰਤੀ ਵਿਡਰਾਲ ਕਰਨ ਜਾ ਰਹੇ ਹਾਂ।
ਚੁਰਾਨਵੇਂ ਜਿਤਾ ਲਏ, ਉਹ ਵੀ ਲੱਲੜ ਲਾ ਲੇ, ਤੇ ਪਚਾਨਵੇਂ ਨਾਲ ਕੀ ਹੋ ਜਾਊਗਾ? ਬਹੁਤ ਕੰਮ ਕਰ ਲਏ ਪੰਜਾਬ ਦੇ ਵਿੱਚ, ਤੁਸੀਂ ਵੇਖਦੇ ਪਏ ਹੋ ਆ ਜਲਸੇ ਹੋ ਰਿਹਾ ਹੈ, ਰੈਲੀਆਂ ਹੋ ਰਹੀਆਂ, ਤੇ ਪਚਾਨਵੇਂ ਬੰਦੇ ਪਚਾਨਵੇਂ ਜਿੱਤ ਲੂਗਾ ਤਾਂ ਕੀ ਹੋ ਜਾਊਗਾ? ਕਹਿੰਦੇ ਜੀ ਆ ਮੰਤਰੀ ਬਣਾਵਾਂਗੇ। ਤਾਂ ਪਹਿਲਾਂ ਇਹ ਤਾਂ ਦੱਸ ਦਿਓ ਹਟਾਓਗੇ ਕਿਹਨੂੰ ਮੰਤਰੀ ਨੂੰ? ਇੱਕ ਮੰਤਰੀ ਹਟਾਣਾ ਵੀ ਪਊਗਾ। ਤੁਸੀਂ ਇੱਕ ਮੰਤਰੀ ਬਣਾ ਕੇ ਜਿਹੜੇ ਮੰਤਰੀ ਪਹਿਲਾਂ ਵਾਲੇ ਕੰਮ ਕਰ ਲੈਣ, ਹੋਰ ਮੰਤਰੀਆਂ ਦੀ ਕੀ ਲੋੜ ਹੈ ਸਾਨੂੰ?
ਲੁਧਿਆਣੇ ਦੇ ਵਿੱਚ ਆ, ਲੁਧਿਆਣੇ ਦੀਆਂ ਸੜਕਾਂ ਤੇ ਆਵਾਜ਼ ਇੱਕੋ ਗੂੰਜ ਰਹੀ ਆ, ਆਮ ਆਦਮੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪਰ ਪੰਜਾਬ ਦੇ ਵਿੱਚ ਮਾਸਟਰ ਦੇ ਮੁੰਡੇ ਦੀ ਸਰਕਾਰ ਆ ਤੇ ਮਾਸਟਰ ਦੇ ਮੁੰਡੇ ਦੀ ਸਰਕਾਰ ਦੇ ਵਿੱਚ ਮਾਸਟਰ ਵੀ ਸੜਕਾਂ ਤੇ ਹੋਣ, ਇਹ ਵੱਡਾ ਸਵਾਲੀਆ ਚਿੰਨ੍ਹ ਆ। ਮਾਸਟਰ ਸੜਕਾਂ ਤੇ ਨੇ, ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਤਾਂ ਮਾਸਟਰ ਦੇ ਮੁੰਡੇ ਦੀ ਸਰਕਾਰ ਆ ਤੇ ਮਾਸਟਰ ਦੇ ਮੁੰਡੇ ਦੀ ਸਰਕਾਰ 'ਚ ਵੀ ਮਾਸਟਰ ਸੜਕਾਂ ਤੇ ਆ, ਤਾਂ ਹੈਰਾਨੀਜਨਕ ਗੱਲ ਆ।
ਬਿਲਕੁਲ ਹੈਰਾਨੀਜਨਕ ਗੱਲ ਹੈ ਜੀ ਔਰ ਸ਼ੌਕਿੰਗ ਗੱਲ ਹੈ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਉਹ ਲੋਕ ਹੈ ਜਿਨ੍ਹਾਂ ਨੇ ਸਿੱਖਿਆ ਦਾ ਭਾਰ ਆਪਣੇ ਮੋਢਿਆਂ ਤੇ ਚੁੱਕਿਆ ਹੋਇਆ। ਅਸੀਂ ਆਲਰੇਡੀ ਜੌਬ ਦੇ ਵਿੱਚ ਹੈਗੇ ਆ, ਪ੍ਰਾਇਮਰੀ ਵਾਲੇ ਆ, ਮਾਸਟਰ ਕੇਡਰ ਵਾਲੇ ਆ, ਲੈਕਚਰਰ ਆ। ਅਸੀਂ ਬੜਾ ਹੀ ਔਖਾ ਟੈਸਟ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀਆਂ ਪੋਸਟਾਂ ਨਿਕਲੀਆਂ ਸੀ ਪ੍ਰਿੰਸੀਪਲ, ਬੀਪੀਓ ਤੇ ਹੈੱਡਮਾਸਟਰ ਦੀਆਂ, ਉਹਨਾਂ ਨੂੰ ਦਿਨ ਰਾਤ ਇੱਕ ਕਰਕੇ ਉਹਨਾਂ ਦੀ ਤਿਆਰੀ ਕਰਕੇ ਅਸੀਂ ਪੇਪਰ ਕਲੀਅਰ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਉੱਨੀ ਪੋਸਟਾਂ ਨਿਕਲੀਆਂ ਪ੍ਰਿੰਸੀਪਲ ਦੀਆਂ, ਉਹ ਵੀ ਟੈਸਟ ਅਸੀਂ ਕਲੀਅਰ ਕੀਤਾ। ਤੇ ਫਿਰ ਵੀ ਸਰਕਾਰ ਜਿਹੜੀ ਹੈ ਦੋ ਹਜ਼ਾਰ ਵੀਹ ਤੋਂ ਜਿਹੜੀ ਭਰਤੀ ਕੋਰਟ ਦੇ ਵਿੱਚ ਫਸੀ ਹੋਈ ਹੈ ਉਸ ਨੂੰ ਕਲੀਅਰ ਨਹੀਂ ਕਰਵਾ ਸਕੀ। ਇਹਨਾਂ ਦਾ ਏਜੀ ਪੰਜਾਬ ਇੱਕ ਵਾਰੀ ਵੀ ਕੋਰਟ ਦੇ ਵਿੱਚ ਜਾ ਕੇ ਪੇਸ਼ ਨਹੀਂ ਹੋਇਆ ਔਰ ਇਹਨਾਂ ਨੇ ਪੰਜ ਸਾਲਾਂ ਤੋਂ ਬਾਅਦ ਸਾਨੂੰ ਇਹ ਜਵਾਬ ਦਿੱਤਾ ਕਿ ਅਸੀਂ ਇਹ ਭਰਤੀ ਰੱਦ ਕਰਨ ਜਾ ਰਹੇ ਹਾਂ ਔਰ ਅਸੀਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਾਂ। ਸਾਨੂੰ ਸਮਝ ਨਹੀਂ ਆ ਰਹੀ ਕਿ ਸਾਨੂੰ ਸਜ਼ਾ ਕਿਸ ਗੱਲ ਦੀ ਦਿੱਤੀ ਜਾ ਰਹੀ ਹੈ। ਸਾਨੂੰ ਸਜ਼ਾ ਇਸ ਗੱਲ ਦੀ ਦਿੱਤੀ ਜਾ ਰਹੀ ਹੈ ਕਿ ਅਸੀਂ ਬਹੁਤ ਜ਼ਿਆਦਾ ਟੈਲੈਂਟਡ ਹਾਂ। ਸਾਨੂੰ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਹੋ ਗਏ ਸਕੂਲਾਂ ਦੇ ਵਿੱਚ ਪੜ੍ਹਾਉਂਦਿਆਂ ਨੂੰ। ਸਤਾਰਾਂ ਸਾਲ ਦਾ ਮੇਰਾ ਤਜਰਬਾ ਹੈ, ਮੇਰੇ ਨਾਲ ਦੇ ਅਧਿਆਪਕਾਂ ਦਾ ਹਰ ਇੱਕ ਦਾ ਤਜਰਬਾ ਦਸ ਸਾਲ ਪਲੱਸ ਦਾ, ਤੇ ਫਿਰ ਵੀ ਸਾਨੂੰ ਇਹ ਕਿਹਾ ਜਾ ਰਿਹਾ ਕਿ ਅਸੀਂ ਤੁਹਾਡੀ ਭਰਤੀ ਜਿਹੜੀ ਹੈ ਉਹ ਸਿਰੇ ਨਹੀਂ ਲਾਉਣੀਗੀ। ਔਰ ਅਸੀਂ ਹੈਰਾਨ ਹੈ ਇਸ ਗੱਲ ਤੇ। ਅਸੀਂ ਰਾਤਾਂ ਵੀ ਕਾਲੀਆਂ ਕੀਤੀਆਂ, ਅਸੀਂ ਸਰਕਾਰ ਦਾ ਕੋਰਟ ਦੇ ਵਿੱਚ ਸਾਥ ਵੀ ਦਿੱਤਾ। ਚਾਲੀ ਤੋਂ ਪੰਜਾਹ ਲੱਖ ਰੁਪਈਆ ਅਸੀਂ ਆਪਦੇ ਪੱਲਿਓਂ ਜੇਬਾਂ ਦੇ ਵਿੱਚੋਂ ਕੱਢ ਕੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਕੇ ਅਸੀਂ ਇਹਨਾਂ ਦੇ ਜੇਬਾਂ ਦੇ ਵਿੱਚ ਵਕੀਲਾਂ ਦੀ ਫੌਜ ਖੜੀ ਕਰਕੇ ਪਾ ਚੁੱਕੇ ਹਾਂ, ਪਰ ਸਾਡਾ ਕਿਤੇ ਕੋਈ ਹੱਲ ਹੁੰਦਾ ਦਿਖਦਾ ਨਜ਼ਰ ਨਹੀਂ ਆ ਰਿਹਾ।
ਭਗਵੰਤ ਸਿੰਘ ਮਾਨ ਨੂੰ ਮਿਲ ਲੈਣਾ ਸੀ ਕਿ ਭਾਈ ਤੁਹਾਡੇ ਬਾਪੂ ਵਾਲੇ ਮਹਿਕਮੇ ਦੇ ਹੀ ਅਸੀਂ ਆ, ਸਾਡੀ ਤਾਂ ਸੁਣ ਲਓ, ਪਹਿਲ ਦੇ ਆਧਾਰ ਤੇ ਸੁਣ ਲਓ। ਉਹ ਇਹ ਕਹਿੰਦੇ ਨੇ ਕਿ ਮਾਸਟਰਾਂ ਦੀਆਂ ਕੀ ਸਮੱਸਿਆਵਾਂ ਨੇ, ਮੈਨੂੰ ਚੰਗੀ ਤਰ੍ਹਾਂ ਪਤਾ, ਮੈਨੂੰ ਪਤਾ ਕਿ ਮੇਰਾ ਬਾਪੂ ਆਪ ਮਾਸਟਰ ਰਿਹਾ।
ਬਿਲਕੁਲ ਪਤਾ ਨਹੀਂ ਜੀ, ਉਹਨਾਂ ਨੂੰ ਸਾਰੀਆਂ ਸਮੱਸਿਆਵਾਂ ਦਾ ਪਤਾ ਹੈ, ਸਾਡੀ ਕੀ ਮੁਸ਼ਕਲ ਹੈ ਉਹਨਾਂ ਨੂੰ ਇਹ ਵੀ ਪਤਾ ਹੈ, ਪਰ ਇਹਨਾਂ ਦੀ ਸਰਕਾਰ ਦੀ ਨੀਤ ਦੇ ਵਿੱਚ ਸੌ ਪਰਸੈਂਟ ਖੋਟ ਹੈ, ਜਿਹਦੇ ਕਰਕੇ ਸਾਡੀ ਗੱਲ ਸੁਣਨਾ ਨਹੀਂ ਚਾਹੁੰਦੇ। ਤੁਸੀਂ ਕਹਿੰਦੇ ਹੋ ਵੀ ਸਾਨੂੰ ਬੁਲਾ ਲਓ, ਅਸੀਂ ਜਾ ਕੇ ਉਹਨਾਂ ਦੇ ਦਰਵਾਜ਼ੇ ਤੇ ਖੜਦੇ ਹਾਂ, ਸਾਨੂੰ ਟਾਈਮ ਦੇ ਕੇ ਬਾਅਦ ਦੇ ਵਿੱਚ ਮੀਟਿੰਗ ਨਹੀਂ ਕਰਦੇ। ਤਾਂ ਤੁਸੀਂ ਦੱਸੋ ਵੀ ਅਸੀਂ ਸੜਕਾਂ ਤੇ ਨਾ ਬੈਠੀਏ, ਅਸੀਂ ਇਹ ਠਾਠਾਂ ਮਾਰਦੇ ਇਕੱਠ ਦੇ ਵਿੱਚ ਨਾ ਪਹੁੰਚੀਏ ਤਾਂ ਕੀ ਕਰੀਏ?
ਭਗਵੰਤ ਸਿੰਘ ਮਾਨ ਨਾਲ ਹੁਣ ਤੱਕ ਕੋਈ ਮੀਟਿੰਗ ਹੋਈ, ਕਦੇ ਬੁਲਾਇਆ ਜਾਂ ਤੁਹਾਡੇ ਵੱਲੋਂ ਰਾਬਤਾ ਕਰਨ ਦੀ ਕੋਸ਼ਿਸ਼ ਹੋਈ?
ਅਸੀਂ ਸਿੱਖਿਆ ਸਕੱਤਰ ਸਾਹਿਬ ਦੇ ਨਾਲ, ਅਸੀਂ ਐਜੂਕੇਸ਼ਨ ਮਿਨਿਸਟਰ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਕਰ ਚੁੱਕੇ ਹਾਂ। ਸਾਨੂੰ ਹਰ ਵਾਰੀ ਇਹੀ ਦਿਲਾਸਾ ਦਿੰਦੇ ਰਹੇ ਆ ਕਿ ਮੈਂ ਤੁਹਾਡੀ ਭਰਤੀ ਪੂਰੀ ਕਰਾਂਗਾ। ਹਰਜੋਤ ਸਿੰਘ ਬੈਂਸ ਨੇ ਸਾਡੇ ਮੂਹਰੇ ਬਾਰ-ਬਾਰ ਇਹ ਗੱਲ ਕਹੀ, ਉਹਨਾਂ ਨੇ ਕਿਹਾ ਵੀ ਮੈਂ ਤੁਹਾਡਾ ਪਾਪ ਆਪਣੇ ਸਿਰ ਨਹੀਂ ਲੈਣਾ, ਤੁਸੀਂ ਇੰਨੇ ਟੈਲੈਂਟਡ ਬੱਚੇ ਹੋ, ਪੀਸੀਐਸ ਤੋਂ ਉੱਪਰ ਦੇ ਲੈਵਲ ਦਾ ਟੈਸਟ ਕਲੀਅਰ ਕੀਤਾ, ਇੰਟਰਵਿਊਆਂ ਜਿਹੜੀਆਂ ਨੇ ਉਹ ਕਲੀਅਰ ਕੀਤੀਆਂ ਨੇ, ਤੇ ਮੈਂ ਤੁਹਾਡੀ ਭਰਤੀ ਹਰ ਹਾਲ ਪੂਰੀ ਕਰੂੰਗਾ। ਪਰ ਅੱਜ ਪੰਜ ਸਾਲਾਂ ਬਾਅਦ ਇੱਕ ਛੋਟੀ ਜਿਹੀ ਚਿੱਠੀ ਕੱਢ ਕੇ ਸਾਨੂੰ ਦਿਖਾਤੀ ਕਿ ਅਸੀਂ ਤੁਹਾਡੀ ਭਰਤੀ ਜਿਹੜੀ ਆ ਉਹ ਪੂਰੀ ਨਹੀਂ ਕਰ ਸਕਦੇ, ਸਰਕਾਰ ਤੁਹਾਡੀ ਭਰਤੀ ਨੂੰ ਵਾਪਸ ਲੈਣ ਜਾ ਰਹੀ ਹੈ।
ਜੇ ਤੁਸੀਂ ਇੰਨਾ ਪੜ੍ਹ ਲਿਖ ਕੇ ਵਿੱਚ ਸੜਕਾਂ ਤੇ ਹੋ ਤਾਂ ਫਿਰ ਇਹ ਤਾਂ ਕਹਿੰਦੇ ਨੇ ਕਿ ਪੜ੍ਹੇ ਲਿਖੇ ਹੁਣ ਤਾਂ ਨੌਕਰੀਆਂ ਮਿਲਣਗੀਆਂ ਤੇ ਬਾਹਰੋਂ ਲੋਕ ਵੀ ਜਿਹੜੇ ਬਾਹਰਲੇ ਅੰਗਰੇਜ਼ ਆ ਉਹ ਵੀ ਇੱਥੇ ਆ ਕੇ ਨੌਕਰੀਆਂ ਕਰਨਗੇ।
ਭਾਜੀ ਸੱਚਾਈ ਤੁਹਾਡੇ ਸਾਹਮਣੇ ਆ, ਚਾਰੇ ਪਾਸੇ ਨਿਗਾਹ ਮਾਰ ਕੇ ਦੇਖ ਲਓ, ਧਰਨੇ ਧਰਨੇ ਲੱਗੇ ਨੇ। ਜਦੋਂ ਸਰਕਾਰ ਆਈ ਸੀ ਇਹਨਾਂ ਨੇ ਸਹੁੰਆਂ ਖਾ ਕੇ ਇਹ ਗੱਲ ਕਹੀ ਸੀ ਕਿ ਮੇਰੀ ਸਟੇਟ ਦੇ ਵਿੱਚ ਧਰਨੇ ਨਹੀਂ ਲੱਗਣਗੇ, ਤੇ ਪਰ ਸੱਚਾਈ ਜਿਹੜੀ ਆ ਤੁਹਾਡੇ ਸਾਹਮਣੇ ਆ। ਇਹ ਝੂਠ ਦੀ ਝੂਠ ਦਾ ਪੁਲੰਦਾ ਸਰਕਾਰ ਹੈ।
ਬਿਲਕੁਲ।
ਭਗਤ ਸਿੰਘ ਦੀ ਫੋਟੋ ਹੱਥ ਦੇ ਵਿੱਚ ਆ, ਇਹ ਤਾਂ ਆਪ ਕਹਿੰਦੇ ਨੇ ਕਿ ਭਗਤ ਸਿੰਘ ਦੇ ਵਾਰਸ ਆ, ਫਿਰ ਤੁਸੀਂ ਵੀ ਭਗਤ ਸਿੰਘ ਨੂੰ ਮੰਨਦੇ ਹੋ, ਇਹ ਵੀ ਮੰਨਦੇ ਨੇ, ਫਿਰ ਤਸਵੀਰ ਲੈ ਕੇ ਹੀ ਜਾ ਆਉਣਾ ਸੀਗਾ, ਥੋੜੀ ਸੁਣ ਲੈਂਦੇ ਪਹਿਲ ਦੇ ਆਧਾਰ ਤੇ।
ਸਰ, ਇਹੀ ਤਾਂ ਪੰਜਾਬ ਦੇ ਲੋਕਾਂ ਨਾਲ ਭਰਮ ਹੋਇਆ, ਇਸੇ ਜਾਲ 'ਚ ਤਾਂ ਲੋਕਾਂ ਨੂੰ ਫਸਾਇਆ ਗਿਆ ਕਿ ਭਗਤ ਸਿੰਘ ਵਰਗੇ ਸੂਰਮੇ ਦੀਆਂ ਫੋਟੋਆਂ ਲਾ ਕੇ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ।
ਹਾਂ ਹਾਂ
ਹੁਣ ਤੁਸੀਂ ਦੇਖ ਲਓ ਵੀ ਕਿਹੜਾ ਵਰਗ ਸੜਕਾਂ ਤੇ ਨਹੀਂ ਹੈਗਾ ਇਸ ਟਾਈਮ।
ਹਾਂ
ਤੇ ਤੁਸੀਂ ਕਿਤੇ ਵੀ ਜਦੋਂ ਦੀ ਸਰਕਾਰ ਸੱਤਾ ਦੇ ਵਿੱਚ ਆਈ ਏ, ਇਹੀ ਕਹਿ ਕੇ ਟਾਈਮ ਪਾਸ ਕਰਦੀ ਰਹੀ ਹੈ ਕਿ ਕੋਈ ਨਾ, ਤੁਸੀਂ ਥੋੜਾ ਟਾਈਮ ਰੁਕੋ, ਸਾਨੂੰ ਸੈੱਟ ਹੋ ਲੈਣ ਦਿਓ, ਸਾਨੂੰ ਸਮਝ ਲੈਣ ਦਿਓ ਸਿਸਟਮ, ਅਸੀਂ ਸਾਰਿਆਂ ਦੀਆਂ ਮੰਗਾਂ ਪੂਰੀਆਂ ਕਰਾਂਗੇ। ਪਰ ਸਾਢੇ ਤਿੰਨ ਸਾਲ ਹੋ ਗਏ, ਤੁਸੀਂ ਦੇਖ ਲਓ ਵੀ ਸੜਕਾਂ ਤੇ ਭੀੜ ਅੱਗੇ ਨਾਲੋਂ ਵੱਧ ਰਹੀ ਹੈ, ਘਟ ਨਹੀਂ ਰਹੀ।
ਹਾਂ
ਕੋਈ ਵੀ ਇਹੋ ਜਿਹਾ ਕੇਡਰ ਨਹੀਂ ਜਿਹੜਾ ਸੜਕਾਂ ਤੇ ਨਹੀਂ। ਕਿਸਾਨ ਯੂਨੀਅਨਾਂ ਲਾ ਲਓ, ਭਾਵੇਂ ਮਜ਼ਦੂਰ ਯੂਨੀਅਨਾਂ ਲਾ ਲਓ, ਭਾਵੇਂ ਅਧਿਆਪਕ ਵਰਗ ਲਾ ਲਓ, ਹਰੇਕ ਮਹਿਕਮੇ ਦਾ ਬੰਦਾ ਇੱਥੇ ਧਰਨਿਆਂ ਤੇ ਬੈਠਾ।
ਹਰਾ ਪੈਨ ਫਿਰ ਤੁਹਾਡੇ ਲਈ ਚੱਲਿਆ ਨਹੀਂ, ਜਿਹੜੇ ਹਰੇ ਪੈਨ ਦੀ ਗੱਲ ਹੁੰਦੀ ਆ ਵੀ ਹਰਾ ਪੈਨ ਚਲਾਵਾਂਗੇ?
ਸਰ ਦੇਖੋ, ਸਾਡੀ ਗਲਤੀ ਇੰਨੀ ਕਿ ਕਿ ਜਿਹੜਾ ਸਿੱਖਿਆ ਮਹਿਕਮੇ ਦਾ ਇੱਕ ਰੂਲ ਸੀ ਕਿ ਪੱਚੀ ਪਰਸੈਂਟ ਡਾਇਰੈਕਟ ਭਰਤੀ ਹੋਏਗੀ, ਪਚੱਤਰ ਪਰਸੈਂਟ ਪ੍ਰਮੋਸ਼ਨ ਥਰੂ ਭਰਤੀ ਹੋਏਗੀ।
ਹਾਂ
ਪਰ ਉਸ ਰੂਲ ਨੂੰ ਚੇਂਜ ਕੀਤਾ ਕ੍ਰਿਸ਼ਨ ਕੁਮਾਰ ਐਜੂਕੇਸ਼ਨ ਸੈਕਟਰੀ ਨੇ ਆ ਕੇ। ਉਹਨਾਂ ਨੇ ਕਹਿਤਾ ਵੀ ਪੰਜਾਹ ਪਰਸੈਂਟ ਡਾਇਰੈਕਟ ਭਰਤੀ ਹੋਏਗੀ ਮਹਿਕਮੇ 'ਚ ਤੇ ਪੰਜਾਹ ਪਰਸੈਂਟ ਪ੍ਰਮੋਸ਼ਨ ਥਰੂ ਹੋਏਗੀ। ਕਾਰਨ ਇਹ ਸੀ ਕਿ ਜਦੋਂ ਬੰਦਾ ਨਵਾਂ ਕੋਈ ਪ੍ਰਮੋਟ ਹੁੰਦਾ ਸੀ ਬੰਦਾ, ਤਾਂ ਉਹ ਰਿਟਾਇਰਮੈਂਟ ਦੇ ਨੇੜੇ ਹੁੰਦਾ ਸੀ, ਪ੍ਰਿੰਸੀਪਲ ਲੱਗਦਾ ਸੀ, ਛੇ ਮਹੀਨਿਆਂ ਬਾਅਦ ਹੀ ਛੁੱਟੀਆਂ ਲੈ ਲੈਂਦਾ ਸੀ ਉਹ ਤੇ ਘਰਾਂ ਬੈਠਾ ਹੀ ਰਿਟਾਇਰ ਹੋ ਜਾਂਦਾ ਸੀ ਤੇ ਸਕੂਲ ਫਿਰ ਖਾਲੀ ਦੇ ਖਾਲੀ ਹੋ ਜਾਂਦੇ ਸੀ। ਤਾਂ ਇਸ ਚੀਜ਼ ਨੂੰ, ਸਮੱਸਿਆ ਨੂੰ ਦੇਖਦੇ ਉਹਨਾਂ ਨੇ ਕਿਹਾ ਵੀ ਪੰਜਾਹ ਪਰਸੈਂਟ ਡਾਇਰੈਕਟ ਤੇ ਪੰਜਾਹ ਪਰਸੈਂਟ ਪ੍ਰਮੋਸ਼ਨ ਹੋਏਗੀ ਕਿ ਜਿਹਦੇ ਨਾਲ ਬੈਲੈਂਸ ਬਣਿਆ ਰਿਹਾ, ਸਕੂਲਾਂ ਦੀਆਂ ਪੋਸਟਾਂ ਖਾਲੀ ਨਾ ਹੋਣ। ਤੇ ਉਸੇ ਰੂਲ ਦੇ ਤਹਿਤ ਸਾਡੀ ਭਰਤੀ ਕੱਢੀ ਗਈ। ਸਾਡੀਆਂ ਤਕਰੀਬਨ ਛੇ ਸੌ ਦੇ ਲਗਭਗ ਪੋਸਟਾਂ ਨਿਕਲੀਆਂ ਉਸ ਸਮੇਂ, ਜਿਹਦੇ ਵਿੱਚ ਪ੍ਰਿੰਸੀਪਲ ਦੀਆਂ ਸੀ, ਹੈੱਡਮਾਸਟਰ ਦੀਆਂ ਸੀ ਤੇ ਬੀਪੀਓ ਦੀਆਂ ਸੀ। ਤੇ ਖੁੱਲਾ ਸੱਦਾ ਸੀ, ਪ੍ਰਾਇਮਰੀ ਤੋਂ ਲੈ ਕੇ ਲੈਕਚਰਰ ਕੇਡਰ ਤੱਕ ਸਾਰੇ ਉਹ ਟੈਸਟ ਦੇ ਸਕਦੇ ਸੀ। ਪ੍ਰਿੰਸੀਪਲ, ਹੈੱਡਮਾਸਟਰ ਤੇ ਬੀਪੀਓ ਦੀਆਂ ਪੋਸਟਾਂ ਵਾਸਤੇ ਸਾਰਿਆਂ ਨੇ ਅਪਲਾਈ ਕੀਤਾ, ਟੈਸਟ ਦਿੱਤਾ। ਦੋ ਹਜ਼ਾਰ ਵੀਹ ਦੇ ਵਿੱਚ ਪੂਰੀ ਫੁੱਲ ਤਿਆਰੀ ਨਾਲ ਟੈਸਟ ਦਿੱਤਾ। ਉਸ ਟੈਸਟ ਦਾ ਦੋ ਹਜ਼ਾਰ ਵੀਹ ਦੇ ਵਿੱਚ ਰਿਜ਼ਲਟ ਵੀ ਆ ਗਿਆ। ਪੀਪੀਐਸਸੀ ਨੇ ਟੈਸਟ ਕੰਡਕਟ ਕੀਤਾ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੇ। ਔਰ ਇੰਨਾ ਔਖਾ ਟੈਸਟ ਸੀ, ਪੀਸੀਐਸ ਲੈਵਲ ਦਾ ਟੈਸਟ ਸੀ, ਤੇ ਉਸ ਟੈਸਟ ਨੂੰ ਕਲੀਅਰ ਕਰਨ ਵਾਲੇ ਅੱਜ ਤੁਹਾਡੇ ਸਾਹਮਣੇ ਅਸੀਂ ਸੜਕਾਂ ਤੇ ਫਿਰ ਰਹੇ ਹਾਂ। ਕਾਰਨ ਸਿਰਫ ਇਹੀ ਹੈ ਕਿ ਜਿਹੜੀਆਂ ਦੂਸਰੇ ਯੂਨੀਅਨਾਂ ਨੇ, ਲੈਕਚਰਰ ਵਗੈਰਾ ਯੂਨੀਅਨਾਂ, ਉਹ ਕਹਿੰਦੀਆਂ ਵੀ ਪੰਜਾਹ ਪਰਸੈਂਟ ਡਾਇਰੈਕਟ ਭਰਤੀ ਨਹੀਂ ਹੋਣੀ ਚਾਹੀਦੀ। ਇਸ ਚੀਜ਼ ਨੂੰ ਉਹਨਾਂ ਨੇ ਕੋਰਟ ਦੇ ਵਿੱਚ ਚੈਲੰਜ ਕੀਤਾ ਹੋਇਆ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਵੀਹ ਤੋਂ ਲੈ ਕੇ ਪੰਜ ਸਾਲ ਹੋ ਗਏ, ਪੱਚੀ ਆ ਗਿਆ। ਅਸੀਂ ਪੰਤਾਲੀ ਲੱਖ ਰੁਪਈਆ ਸਰਕਾਰ ਦੇ ਵੱਲੋਂ ਅਸੀਂ ਵਕੀਲ ਕਰਕੇ ਦਿੱਤੇ ਹੋਏ ਨੇ। ਸਰਕਾਰ ਦਾ ਵਕੀਲ ਅੱਜ ਤੱਕ ਕੋਰਟ 'ਚ ਨਹੀਂ ਏਜੀ ਪੇਸ਼ ਹੋਇਆ ਵੀ ਸਾਨੂੰ ਇਹ ਬੰਦੇ ਚਾਹੀਦੇ, ਟੈਲੈਂਟਡ ਬੰਦੇ ਨੇ। ਅਸੀਂ ਟੈਸਟ ਲਿਆ, ਟੈਸਟ ਰਿਜ਼ਲਟ ਵੀ ਸਾਡਾ ਕੋਰਟ ਦੇ ਵਿੱਚ ਜਮ੍ਹਾਂ ਹੋ ਚੁੱਕਾ ਹੈ। ਤੇ ਜਦੋਂ ਹੁਣ ਸਾਰਾ ਪ੍ਰੋਸੀਜਰ ਪੂਰਾ ਫਾਈਨਲ ਹੋ ਚੁੱਕਾ ਹੈ, ਉਸ ਸਮੇਂ ਸਰਕਾਰ ਆ ਕੇ ਇੱਕ ਸਟੇਟਮੈਂਟ ਦੇ ਰਹੀ ਹੈ ਕਿ ਅਸੀਂ ਇਹ ਭਰਤੀ ਵਿਡਰਾਲ ਕਰਨ ਜਾ ਰਹੇ ਹਾਂ ਕਿਉਂਕਿ ਇਹ ਨਿਯਮ ਗਲਤ ਬਣਾਏ ਕ੍ਰਿਸ਼ਨ ਕੁਮਾਰ ਨੇ। ਦੇਖੋ, ਸੈਕਟਰੀ ਨੇ ਨਿਯਮ ਬਣਾਏ ਨੇ, ਸੈਕਟਰੀ ਕੋਈ ਸੋਚ ਸਮਝ ਕੇ ਰੂਲ ਬਣਾਉਂਦਾ ਤੇ ਉਹਦੇ ਕੈਬਨਿਟ ਦੇ ਸਰਕਾਰ ਦੀ ਸਹਿਮਤੀ ਨਾਲ ਰੂਲ ਬਣਦੇ ਨੇ। ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ ਵੀ ਇਹ ਗਲਤ ਰੂਲ ਬਣ ਗਏ। ਪੰਜ ਸਾਲਾਂ ਬਾਅਦ ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਇਹ ਭਰਤੀ ਵਾਪਸ ਲੈਣ ਜਾ ਰਹੇ ਹਾਂ, ਤੇ ਤੁਸੀਂ ਦੇਖੋ ਵੀ ਇਹ ਚੁਣੇ ਹੋਏ ਬੰਦੇ, ਪੰਜ ਸੌ ਪਚਾਸੀ ਪੋਸਟਾਂ ਇੱਕ ਨਿਕਲੀਆਂ ਸੀ ਸਾਡੀਆਂ, ਅਗਲੇ ਸਾਲ ਇੱਕ ਸੌ ਉੱਨੀ ਪ੍ਰਿੰਸੀਪਲਾਂ ਦੀਆਂ ਪੋਸਟਾਂ ਹੋਰ ਨਿਕਲੀਆਂ, ਉਹਦੇ ਵਿੱਚ ਵੀ ਬਹੁਤ ਸਾਰੇ ਬੰਦੇ ਅਪੀਅਰ ਹੋਏ ਤੇ ਬਹੁਤ ਸਾਰਿਆਂ ਨੇ ਸਿਲੈਕਸ਼ਨ ਵੀ ਹੋਈ ਏ। ਕਾਰਨ ਇਹੀ ਬਣਿਆ ਕਿ ਉਦੋਂ ਬਾਅਦ ਕੋਰਟ ਕੇਸ ਦੇ ਵਿੱਚ ਇਹੋ ਜਿਹੀ ਭਰਤੀ ਅੜਕੀ ਏ ਕਿ ਸਰਕਾਰ ਨੇ ਉਹਦੀ ਕੋਈ ਪੈਰਵਾਈ ਨਹੀਂ ਕੀਤੀ ਆਪਣੇ ਤੌਰ ਤੇ। ਸਰਕਾਰ ਦਾ ਏਜੀ, ਅਸੀਂ ਵਾਰ-ਵਾਰ ਮਿੰਨਤਾਂ ਕਰ ਲਈਆਂ ਸਰਕਾਰ ਨੂੰ ਕਿ ਏਜੀ ਨੂੰ ਕੋਰਟ 'ਚ ਪੇਸ਼ ਕਰੋ ਤੇ ਸਾਡੀ ਪੈਰਵਾਈ ਕੋਰਟ ਦੇ ਵਿੱਚ ਕਰੋ ਜਾ ਕੇ, ਪਰ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਅਜੇ ਤੱਕ।
ਕੈਸਾ ਲੱਗਿਆ ਬਦਲਾਅ?
ਸਰ, ਬਦਲਾਅ ਦੀ ਤੁਸੀਂ ਗੱਲ ਕਰਦੇ ਹੋ ਤਾਂ ਬਦਲਾਅ ਤੁਸੀਂ ਦੇਖ ਰਹੇ ਹੋ ਸੜਕਾਂ ਤੇ, ਉਧਰ ਐਨਐਚਐਮ ਵਾਲੇ ਬੈਠੇ ਆ, ਇੱਧਰ ਟੀਚਰ ਬੈਠੇ ਆ, ਹਰ ਬੰਦਾ ਅੱਜ ਬੇਰੋਜ਼ਗਾਰ ਬੈਠੇ ਆ, ਹਰ ਬੰਦਾ ਅੱਜ ਕਿੱਥੇ ਹੈ? ਸੜਕਾਂ ਤੇ ਹੈ, ਧਰਨੇ ਲਾ ਰਿਹਾ ਹੈ। ਅਸੀਂ ਸਾਡੀ ਇੱਕੋ ਮੰਗ ਹੈ ਵੀ ਸਾਡੀ ਭਰਤੀ ਪੂਰੀ ਕਰੋ। ਹੁਣ ਇਹਨਾਂ ਨੇ ਪਿੱਛੇ ਜੇ ਰੂਲ ਚੇਂਜ ਕੀਤਾ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗਾ, ਆਪਣੇ ਇੰਡੀਆ ਦੇ ਵਿੱਚ ਹੁਣ ਤੱਕ ਤਿੰਨ ਐਜੂਕੇਸ਼ਨ ਪਾਲਿਸੀਜ਼ ਆਈਆਂ ਨੇ, ਉੱਨੀ ਸੌ ਅਠਾਹਠ, ਉੱਨੀ ਸੌ ਛਿਆਸੀ, ਦੋ ਹਜ਼ਾਰ ਵੀਹ, ਦੋ ਹਜ਼ਾਰ ਵੀਹ। ਹੁਣ ਦੋ ਹਜ਼ਾਰ ਵੀਹ ਦੀ ਪਾਲਿਸੀ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਕੀ ਕੀਤਾ ਵੀ ਡਾਇਰੈਕਟ ਭਰਤੀ ਕੀਤੀ ਜਾਏਗੀ ਪ੍ਰਿੰਸੀਪਲ ਦੀ, ਬੀਪੀਓਸ ਦੀ, ਹੈਡਮਾਸਟਰ ਦੀ। ਤਾਂ ਪੰਜਾਬ ਸਰਕਾਰ ਨੇ ਵੀ, ਕਾਂਗਰਸ ਸਰਕਾਰ ਸੀ ਉਸ ਟਾਈਮ, ਉਹਨਾਂ ਨੇ ਵੀ ਰੂਲ ਅਮੈਂਡਮੈਂਟ ਕਰਕੇ ਪੰਜਾਹ ਪਰਸੈਂਟ ਡਾਇਰੈਕਟ, ਪੰਜਾਹ ਪਰਸੈਂਟ ਪ੍ਰਮੋਸ਼ਨ ਕੋਟੇ ਨਾਲ ਭਰਤੀ ਦਾ ਕੱਢਤਾ। ਉਸ ਅਕੋਰਡਿੰਗ ਭਰਤੀ ਹੋਈ, ਟੈਸਟ ਹੋਇਆ। ਟੈਸਟ ਹੋਣ ਤੋਂ ਬਾਅਦ ਕਿਸੇ ਇੱਕ ਬੰਦੇ ਨੂੰ ਪਸੰਦ ਨਹੀਂ ਆਇਆ, ਕੋਰਟ ਕੇਸ ਲਾਤਾ ਵੀ ਇਹ ਭਰਤੀ ਰੱਦ ਹੋਣੀ ਚਾਹੀਦੀ ਹੈ ਜੀ। ਉਹਨੂੰ ਪੰਜ ਸਾਲ ਲਟਕਾ ਲਟਕਾ ਕੇ ਅੱਜ ਸਰਕਾਰ ਕਹਿ ਰਹੀ ਜੀ ਇਹ ਭਰਤੀ ਅਸੀਂ ਰੱਦ ਕਰਨੇ ਆ, ਵੀ ਉਹਨੂੰ ਕੋਰਟ ਕੇਸ ਨੂੰ ਡਿਫੈਂਡ ਨਹੀਂ ਕਰ ਰਹੇ। ਕਿਉਂ? ਏਜੀ ਵੀ ਬੈਠਾ ਤੁਹਾਡਾ, ਡਿਫੈਂਡ ਕਰੋ। ਅਸੀਂ ਪੰਤਾਲੀ ਲੱਖ ਰੁਪਈਆ ਲਾਤਾ ਆਪਦੇ ਵੱਲੋਂ, ਅਸੀਂ ਟੈਸਟ ਕਲੀਅਰ ਕਰਕੇ ਆਏ ਆ, ਸਾਡੀ ਇਹ ਗਲਤੀ ਸੀ, ਅਸੀਂ ਪੜ੍ਹੇ ਆ, ਠੀਕ ਹੈ। ਹੁਣ ਜਿਵੇਂ ਸਰ ਨੇ ਗੱਲ ਕੀਤੀ ਵੀ ਛੇ ਮਹੀਨੇ ਸਾਲ ਦਾ ਬੰਦਾ ਰਿਟਾਇਰਮੈਂਟ ਤੇ ਹੁੰਦਾ, ਉਹਨੂੰ ਪ੍ਰਮੋਟ ਕਰ ਦਿੰਦੇ ਆ, ਤਾਂ ਨਵੀਂ ਪਾਲਿਸੀ ਕਹਿੰਦੀ ਹੈ ਯੰਗ ਬੰਦੇ ਆਣ ਜਿਹੜੇ ਪੰਦਰਾਂ ਵੀਹ ਸਾਲ ਜੌਬ ਕਰਨ, ਜਿਨ੍ਹਾਂ ਨੂੰ ਪਤਾ ਤਾਂ ਲੱਗੇ ਡਿਪਾਰਟਮੈਂਟ 'ਚ ਹੋ ਕੀ ਰਿਹਾ, ਛੇ ਮਹੀਨੇ ਤਾਂ ਪਤਾ ਹੀ ਨਹੀਂ ਲੱਗਦਾ, ਠੀਕ ਹੈ ਜੀ। ਹੁਣ ਜਦੋਂ ਉਹ ਬੰਦੇ ਆਉਣਾ ਚਾਹੁੰਦੇ ਆ, ਜਿਹੜੀ ਪੰਜਾਬ ਸਰਕਾਰ ਬਦਲਾਵ ਦੀ ਗੱਲ ਕਰਦੀ ਹੈ, ਪੰਜਾਬ ਸਰਕਾਰ ਨੇ ਕਿਹਾ ਸੀ ਪੁਰਾਣਿਆਂ ਨੂੰ ਲਾਓ, ਨਵਿਆਂ ਨੂੰ ਲਿਆਓ, ਠੀਕ ਹੈ ਜੀ। ਅਸੀਂ ਨਵਿਆਂ ਨੂੰ ਚੁਣਿਆ, ਅਸੀਂ ਐਮਐਲਏ ਸਾਰੇ ਯੰਗ ਚੁਣੇ, ਠੀਕ ਹੈ। ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਸਾਰੇ ਐਮਐਲਏ ਨਵੇਂ ਹੈ, ਪੰਜਾਬ ਦੇ ਵਿੱਚ ਜ਼ਿਆਦਾਤਰ ਐਮਐਲਏ ਨਵੇਂ ਹੈ, ਯੰਗ ਐਮਐਲਏ। ਅਸੀਂ ਕਿਹਾ ਬਦਲਾਵ ਆਊਗਾ, ਪਰ ਸਾਨੂੰ ਉਹ ਕਹਿੰਦੇ ਤੁਸੀਂ ਨਵੇਂ ਪਿੱਛੇ ਹਟੋ, ਅਸੀਂ ਪੁਰਾਣੇ ਹੀ ਲਾਣੇ ਹੈ। ਜਿਹੜਾ ਕ੍ਰਿਸ਼ਨ ਕੁਮਾਰ ਨੇ ਰੂਲ ਬਣਾਇਆ ਸੀ ਉਹ ਰੂਲ ਗਲਤ ਹੈ ਜੀ, ਪੰਜਾਹ ਪੰਜਾਹ ਵਾਲਾ ਰੂਲ ਲਾਗੂ ਨਹੀਂ ਕਰਨਾ। ਤਾਂ ਰੂਲ ਲਾਗੂ ਕਰਨ ਦੀ ਬਜਾਏ ਰੂਲ ਤੋੜ ਕੇ ਨਵੇਂ ਰੂਲ ਬਣਾ ਰਹੇ ਹੈ। ਅਸੀਂ ਜੀ ਪਚੱਤਰ ਪੱਚੀ ਨਾਲ ਭਰਤੀ ਕਰਾਂਗੇ। ਅਸੀਂ ਜਿੰਨੀ ਵਾਰੀ ਕੋਰਟ 'ਚ ਜਾਂਦੇ ਹਾਂ ਸਾਨੂੰ ਮਿਲਦਾ ਕੀ ਹੈ? ਤਰੀਕ। ਹਰ ਵਾਰੀ ਕੀ ਮਿਲਦੀ ਹੈ? ਤਾਰੀਖ। ਸੰਨੀ ਦਿਓਲ ਦਾ ਡਾਇਲੋਗ ਹੈ ਨਾ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਉਹ ਹੋ ਰਿਹਾ ਸਾਡੇ ਨਾਲ।
ਅਸੀਂ ਇੰਨਾ ਪੜ੍ਹ ਲਿਖ ਕੇ ਅੱਜ ਸੜਕਾਂ ਤੇ ਹੈਗੇ ਆ।
ਫਿਰ ਉਹ ਉਹ ਹਰਾ ਪੈਨ ਜਿਹੜੀ ਇਹ ਗੱਲ ਕਰਦੇ ਸੀ ਕਿ ਆਮ ਲੋਕਾਂ ਦੇ ਲਈ ਚੱਲੂਗਾ, ਹਰਾ ਪੈਨ ਚੱਲਿਆ ਨਹੀਂ ਤੁਹਾਡੇ ਲਈ?
ਸਾਡੇ ਲਈ ਅਸੀਂ ਵੀ ਹਰੇ ਪੈਨ ਦੀ ਮੰਗ ਕਰਦੇ ਹਾਂ। ਪ੍ਰਿੰਸੀਪਲ ਨੂੰ ਵੀ ਹਰਾ ਪੈਨ ਚਾਹੀਦਾ, ਬੀਪੀਓਸ ਨੂੰ ਹਰਾ ਪੈਨ ਚਾਹੀਦਾ। ਉਹ ਕਹਿੰਦੇ ਹਰਾ ਪੈਨ ਚਲਾਣਾ ਨਹੀਂ, ਖਰਾਬ ਹੋ ਜਾਊਗਾ ਕੰਮ, ਠੀਕ ਹੈ ਨਾ? ਜਿਹੜੇ ਆ ਯੰਗ ਬੰਦੇ ਆ ਗਏ, ਇਹ ਜਨਤਾ ਨੂੰ ਦੱਸ ਦੇਣਗੇ, ਆਪਦੇ ਹੱਕਾਂ ਵਾਸਤੇ ਜਾਗਰੂਕ ਕਰ ਦੇਣਗੇ। ਜਨਤਾ ਨੂੰ ਜਾਗਰੂਕ ਨਹੀਂ ਹੋਣ ਦੇਣਾ, ਯੰਗ ਬੰਦਾ ਅੱਗੇ ਨਹੀਂ ਆਉਣਾ ਚਾਹੀਦਾ।
ਫਿਰ ਉਹ ਕਿਹੜਾ ਖੁਸ਼ਹਾਲ ਪੰਜਾਬ ਆ ਜਿਹਦੀ ਗੱਲ ਇਹ ਕਰਦੇ ਆ ਕਿ ਪੰਜਾਬ ਬੜਾ ਖੁਸ਼ਹਾਲ ਆ, ਮੇਰਾ ਕਹਿੰਦੇ ਮੁਲਾਜ਼ਮ ਵਰਗ ਵੀ ਸੁਖੀ ਆ, ਸਭ ਕੁਝ ਦੁਖੀ ਸੁਖੀ ਆ ਮੇਰੇ ਤਾਂ।
ਹਾਂ, ਖੁਸ਼ਹਾਲ ਪੰਜਾਬ ਦੀ ਗੱਲ ਕਰ ਰਹੇ ਹੋ ਤੁਸੀਂ, ਤਾਂ ਜਿਹੜੇ ਆ ਦੇਖੋ ਗੱਡੀਆਂ ਦੇ ਕਾਫਲੇ, ਏਸੀ ਗੱਡੀਆਂ, ਇਹ ਖੁਸ਼ਹਾਲ ਹੋ ਰਹੇ ਹੈ?
ਹਾਂ
ਆਮ ਜਨਤਾ ਨਹੀਂ ਖੁਸ਼ਹਾਲ ਹੋ ਰਹੀ। ਦੇਖੋ ਕਿੱਧਰ ਜਾ ਰਿਹਾ ਪੈਸਾ, ਸਰਕਾਰ ਦਾ ਪੈਸਾ ਤੁਹਾਨੂੰ ਵੀ ਪਤਾ ਹੈ। ਇੱਕ ਸਟੇਟ ਤੋਂ ਪੂਰੀ ਪਾਰਟੀ ਚੱਲ ਰਹੀ ਹੈ, ਪੂਰੇ ਇੰਡੀਆ ਦੇ ਵਿੱਚ ਪੈਸਾ ਜਾ ਰਿਹਾ ਹੈ, ਉਹ ਖੁਸ਼ਹਾਲ ਹੋ ਰਿਹਾ ਹੈ। ਪੰਜਾਬ ਦੇ ਵਾਸੀ ਤਾਂ ਸੜਕਾਂ ਤੇ ਹੈ।
ਫਿਰ ਲੁਧਿਆਣੇ ਵਾਲ ਨੂੰ ਕੀ ਕਹਿਣ ਆਏ ਹੋ ਅੱਜ?
ਲੁਧਿਆਣੇ ਵਾਲਿਆਂ ਨੂੰ ਕਹਿਣ ਆਏ ਆ ਵੀ ਤੁਸੀਂ ਚੁਰਾਨਵੇਂ ਪਚਾਨਵੇਂ ਐਮਐਲਏ ਜਿੱਥੇ ਅੱਗੇ ਤੁਰੇ ਫਿਰਦੇ ਆ, ਉਹਨਾਂ ਨੇ ਕੁਝ ਨਹੀਂ ਕੀਤਾ, ਇੱਕ ਹੋਰ ਜਿਤਾ ਲੋਗੇ ਤਾਂ ਕੀ ਹੋ ਜਾਊਗਾ? ਇਹ ਤਾਂ ਸਗੋਂ ਆਪਣੀ ਰਾਜ ਸਭਾ ਸੀਟ ਜਾਊਗੀ, ਉਹ ਵੀ ਦਿੱਲੀ ਵਾਲੇ ਲੈ ਜਾਣਗੇ। ਇਸ ਕਰਕੇ ਇਹ ਸੀਟ ਤਾਂ ਘੱਟੋ ਘੱਟ ਰਾਜ ਸਭਾ ਦੀ ਤਾਂ ਬਚਾ ਲਓ, ਐਮਐਲਏ ਨੂੰ ਇਹਨਾਂ ਨੂੰ ਨਾ ਜਿੱਤਣ ਦਿਓ, ਵੋਟਾਂ ਨਾ ਪਾਓ। ਅਸੀਂ ਇਹੀ ਸਰਕਾਰ ਪੰਜਾਬ ਦੇ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਮੰਗ ਕਰਦੇ ਆ, ਇਹ ਸੀਟ ਨਾ ਜਿੱਤਣ ਦਿਓ ਉਹਨਾਂ ਨੂੰ।
ਉਹ ਕਹਿੰਦੇ ਕਿ ਜਿੱਥੇ ਸਾਡੇ ਅੱਗੇ ਚੁਰਾਨਵੇਂ ਇੱਕ ਨੂੰ ਹੋਰ ਜਿਤਾ ਦਿਓ, ਚੁਰਾਨਵੇਂ ਜਿਤਾਇਆ ਇੱਕ ਹੋਰ ਜਿਤਾ ਦਿਓ, ਇੱਕ ਨਾਲ ਕੀ ਫਰਕ ਪੈ ਜੂ?
ਹਾਂ, ਚੁਰਾਨਵੇਂ ਜਿਤਾ ਲਏ, ਉਹ ਵੀ ਲੱਲੜ ਲਾ ਲੇ, ਤੇ ਪਚਾਨਵੇਂ ਨਾਲ ਕੀ ਹੋ ਜਾਊਗਾ?
ਹਾਂ
ਬਹੁਤ ਕੰਮ ਕਰ ਲਏ ਪੰਜਾਬ ਦੇ ਵਿੱਚ, ਤੁਸੀਂ ਵੇਖਦੇ ਪਏ ਹੋ, ਵਿਆਹ ਹੋ ਰਹੇ ਹੈ, ਠੀਕ ਹੈ, ਤੇ ਆ ਜਲਸੇ ਹੋ ਰਹੇ ਹੈ, ਰੈਲੀਆਂ ਹੋ ਰਹੀਆਂ, ਤੇ ਪਚਾਨਵੇਂ ਬੰਦੇ ਪਚਾਨਵੇਂ ਜਿੱਤ ਲੂਗਾ ਤਾਂ ਕੀ ਹੋ ਜਾਊਗਾ? ਕਹਿੰਦੇ ਜੀ ਆ ਮੰਤਰੀ ਬਣਾਵਾਂਗੇ, ਠੀਕ ਹੈ, ਤਾਂ ਪਹਿਲਾਂ ਇਹ ਤਾਂ ਦੱਸ ਦਿਓ ਹਟਾਓਗੇ ਕਿਹਨੂੰ ਮੰਤਰੀ ਨੂੰ?
ਹਾਂ
ਇੱਕ ਮੰਤਰੀ ਹਟਾਉਣਾ ਵੀ ਪਊਗਾ, ਕੋਟਾ ਤਾਂ ਹੈਗਾ ਨਾ ਪੰਦਰਾਂ ਪਰਸੈਂਟ ਮੰਤਰੀ ਬਣ ਸਕਦੇ, ਉਸ ਤੋਂ ਵੱਧ ਬਣ ਨਹੀਂ ਸਕਦੇ, ਤੇ ਇੱਕ ਮੰਤਰੀ ਦਾ ਹਟਾਉਣਾ ਪਊਗਾ। ਤਾਂ ਤੁਸੀਂ ਇੱਕ ਮੰਤਰੀ ਬਣਾ ਕੇ ਜਿਹੜੇ ਮੰਤਰੀ ਪਹਿਲਾਂ ਵਾਲੇ ਕੰਮ ਕਰ ਲੈਣ, ਹੋਰ ਮੰਤਰੀਆਂ ਦੀ ਕੀ ਲੋੜ ਹੈ ਸਾਨੂੰ?
ਜਿਵੇਂ ਅਸੀਂ ਗੱਲ ਕਰੀਏ ਵੀ ਰਾਜ ਸਭਾ ਦਿੱਲੀ ਨੂੰ ਦੇਣਗੇ, ਪਰ ਕੀ ਲੱਗਦਾ ਕਿ ਪੰਜਾਬ 'ਚ ਕੋਈ ਇੰਨਾ ਕਾਬਲ ਹੀ ਹੈ ਨਹੀਂ ਫਿਰ?
ਤਾਂ ਤੁਸੀਂ ਦੇਖ ਹੀ ਰਹੇ ਹੋ ਸਰ, ਅੱਗੇ ਸੱਤ ਰਾਜ ਸਭਾ ਸੀਟਾਂ ਸੀ ਤੇ ਪੰਜਾਬ 'ਚ ਕਿੰਨੇ ਹੈ? ਇੱਕ ਸੀਚੇਵਾਲ ਸਾਹਿਬ ਕੰਮ ਕਰ ਰਹੇ ਪੰਜਾਬ ਦੇ, ਯਾਰ ਭਜਨ ਹਰਭਜਨ ਸਿੰਘ ਟਰਬਨੇਟਰ, ਠੀਕ ਹੈ, ਬਾਕੀ ਸਾਰੀਆਂ ਸੀਟਾਂ ਕਿੱਥੇ ਗਈਆਂ? ਦਿੱਲੀ ਵਾਲਿਆਂ ਨੂੰ ਗਈਆਂ। ਤੇ ਕੀ ਕੰਮ ਹੋਇਆ ਪੰਜਾਬ ਵਾਸਤੇ? ਉਹ ਤਾਂ ਸਗੋਂ ਜਿੰਨਾ ਪੰਜਾਬ ਦਾ ਰਾਜ ਸਭਾ ਦਾ ਮਤਲਬ ਕੀ ਹੁੰਦਾ ਹੈ? ਪੰਜਾਬ ਨੂੰ ਨੁਮਾਇੰਦਗੀ ਕੀਤੀ ਜਾਵੇ ਰਾਜ ਸਭਾ ਦੇ ਵਿੱਚ, ਸੰਸਦ ਦੇ ਵਿੱਚ, ਠੀਕ ਹੈ ਜੀ। ਇਹ ਤਾਂ ਰੂਲ ਚੇਂਜ ਕਰਾ ਦੇਣਗੇ, ਪੰਜਾਬ ਵਾਸੀਆਂ ਦਾ ਹੱਕ ਹੀ ਖੋਹ ਲੈਣਗੇ। ਤਾਂ ਇਹ ਚੀਜ਼ ਬਚਾਓ, ਪੰਜਾਬ ਦੀ ਰਾਜ ਸਭਾ ਸੀਟ ਪੰਜਾਬੀਆਂ ਨੂੰ ਦਿਓ, ਇਹ ਨਾ ਹੋਵੇ ਵੀ ਦਿੱਲੀ ਵਾਲੇ ਲੈ ਜਾਣ। ਇਹ ਤਾਂ ਜ਼ੋਰ ਲਗਾਇਆ ਜਾ ਰਿਹਾ ਲੁਧਿਆਣੇ ਦੇ ਵਿੱਚ ਵੀ ਇਹ ਸਟਾ ਸੀਟ ਹਰਾ ਜਿੱਤ ਲਓ ਤੇ ਉਹ ਬੰਦਾ ਰਾਜ ਸਭਾ ਵਾਲਾ ਆਪਾਂ ਆਪਦਾ ਦਿੱਲੀ ਵਾਲਾ ਲਾਵਾਂਗੇ।
ਪਰ ਉਹ ਕਹਿੰਦੇ ਕਿ ਦਿੱਲੀਆਂ ਤੋਂ ਸਾਰੀ ਪਾਰਟੀਆਂ ਚੱਲਦੀਆਂ, ਸਾਡੀ ਕਿਹੜਾ ਇਕੱਲੇ ਹੀ ਚੱਲਦੀ ਹੈ, ਸਾਰੀਆਂ ਦਿੱਲੀ ਤੋਂ ਚੱਲਦੀਆਂ।
ਸਾਰੀਆਂ ਦਿੱਲੀ ਤੋਂ ਚੱਲਦੀਆਂ, ਪਰ ਅੱਗੇ ਤੁਸੀਂ ਵੇਖਿਆ ਕਾਂਗਰਸ, ਅਕਾਲੀ ਦਲ ਕੋਈ ਵੀ ਹੈ, ਪੰਜਾਬ ਦੇ ਹੱਕ ਤਾਂ ਨਹੀਂ ਦਿੱਲੀ ਨੂੰ ਦਿੰਦੇ। ਪੰਜਾਬ ਦੇ ਹੱਕ ਕਿਉਂ ਖੋਏ ਜਾ ਰਹੇ ਹੈ? ਚਲਾਓ ਦਿੱਲੀ ਤੋਂ ਚੱਲਦੀਆਂ ਨੇ, ਪਰ ਦਿੱਲੀ ਵਾਲੇ ਇੱਥੇ ਆ ਕੇ ਬਹਿ ਗਏ। ਇੱਥੋਂ ਦੀ ਜ਼ੈਡ ਪਲੱਸ ਸਿਕਿਉਰਿਟੀ, ਦਿੱਲੀ ਦੀ ਜ਼ੈਡ ਪਲੱਸ ਸਿਕਿਉਰਿਟੀ, ਇੱਕ ਬੰਦੇ ਨੂੰ ਦੋ ਸਟੇਟਾਂ ਦੀ ਜ਼ੈਡ ਪਲੱਸ ਸਿਕਿਉਰਿਟੀ ਮਿਲ ਰਹੀ ਹੈ। ਦਿੱਲੀ ਦਾ ਪੰਜਾਬ ਦਾ ਜਹਾਜ਼ ਦਿੱਲੀ ਵਾਲਿਆਂ ਵਾਸਤੇ ਉੱਡਦਾ ਹੈ।
ਤੇ ਇਹ ਤੁਸੀਂ ਕੀ ਹੋ ਰਿਹਾ? ਤੁਸੀਂ ਸੁਣ।
ਕਿਵੇਂ ਲੱਗਿਆ ਬਦਲਾਅ ਫਿਰ?
ਸਾਡੇ ਵਾਸਤੇ ਤਾਂ ਬਹੁਤ ਮਾੜਾ ਜੀ।
ਮਾੜਾ ਪੜ੍ਹੇ ਲਿਖਿਆਂ ਲਈ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਪਿਛਲੇ ਪੰਜ ਸਾਲ ਤੋਂ ਪੇਪਰ ਦਿੱਤਾ ਹੋਇਆ, ਹਾਲੇ ਤੱਕ ਸਾਡਾ ਅਸੀਂ ਹੋਲਡ ਤੇ ਰੱਖੇ ਹੋਏ ਆ ਜੀ।
ਹਾਂ ਹਾਂ
ਨਾ ਅਸੀਂ ਅੱਗੇ ਦੇ, ਨਾ ਅਸੀਂ ਪਿੱਛੇ ਦੇ ਹਾਂ। ਦੋ ਹਜ਼ਾਰ ਵੀਹ ਚ ਪਹਿਲਾ ਪੇਪਰ ਦਿੱਤਾ, ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਚ ਫਿਰ ਇੱਕ ਪ੍ਰਿੰਸੀਪਲ ਦਾ ਪੇਪਰ ਦਿੱਤਾ, ਦੋਨੋਂ ਹੀ ਕੋਰਟ ਦੇ ਵਿੱਚ ਰੋਲ ਰਹੇ ਜੀ।
ਹਾਂ
ਸਾਡੀ ਸੀਐਮ ਸਾਹਿਬ ਨੂੰ, ਅ, ਲੈ- ਆਪਣੇ ਸ- ਸਿੱਖਿਆ ਮੰਤਰੀ ਨੂੰ ਬੇਨਤੀ ਹੈ ਕਿ ਏਜੀ ਨੂੰ, ਏਜੀ ਪੰਜਾਬ ਨੂੰ ਕੋਰਟ ਦੇ ਵਿੱਚ ਭੇਜਣ, ਸਾਡੀ ਭਰਤੀ ਦੀ ਨੁਮਾਇੰਦਗੀ ਕਰਨ ਤੇ ਸਾਡੀ ਭਰਤੀ ਨੂੰ ਹਰ ਹਾਲ ਵਿੱਚ ਪੂਰਾ ਕਰਾਉਣ। Thank you.
ਇਹ ਅ, ਸੜਕਾਂ ਜਿਹੜੀਆਂ ਨੇ ਲੁਧਿਆਣੇ ਦੀਆਂ ਸੜਕਾਂ ਨੇ ਜਿਹੜੀਆਂ ਫੁੱਲ ਨੇ, ਕਿਸ ਚੀਜ਼ ਦੇ ਲਈ ਕਿ ਆਪਣਾ ਹੱਕ ਮੰਗ ਰਹੇ ਨੇ। ਕਹਿੰਦੇ ਨੇ ਕਿ ਜਿਹੜੇ ਹਰੇ ਪੈਨ ਦੀ ਗੱਲ ਕੀਤੀ ਜਾਂਦੀ ਸੀ, ਉਹ ਹਰਾ ਪੈਨ ਹਾਲੇ ਤੱਕ ਸਾਡੇ ਹੱਕ ਦੇ ਵਿੱਚ ਚੱਲਿਆ ਨਹੀਂ। ਚੱਲਿਆ ਨਹੀਂ ਤੁਹਾਡੇ ਹੱਕ 'ਚ ਹਰਾ ਪੈਨ ਜਿਹਦੀ ਗੱਲ ਕਰਦੇ ਸੀਗੇ, ਹਰਾ ਪੈਨ ਆਮ ਲੋਕਾਂ ਦੇ ਲਈ ਚੱਲੂ, ਚੱਲਿਆ ਨਹੀਂ ਤੁਹਾਡੇ ਲਈ?
ਨਹੀਂ, ਸਾਡੇ ਲਈ ਬਿਲਕੁਲ ਨਹੀਂ ਚੱਲਿਆ ਜੀ।
ਕਿਉਂ, ਕਿੱਧਰ ਗਿਆ ਫਿਰ ਉਹ?
ਇਹ ਹੁਣ ਸਰਕਾਰ ਨੂੰ ਪਤਾ ਜੀ ਕਿੱਥੇ ਗਿਆ।
ਹਾਂ
ਜਿਹੜੇ ਵਾਅਦੇ ਕਰਕੇ ਸੀ ਉਹਨਾਂ 'ਚ ਇੱਕ ਵੀ ਨਹੀਂ ਪੂਰਾ ਆਇਆ ਜੀ, ਖਾਸ ਕਰਕੇ ਸਾਡੇ ਕਰਕੇ।
ਹਾਂ ਤੁਹਾਡੇ ਲਈ?
ਹਾਂਜੀ,
ਹਾਂ, ਪਰ ਇਹ ਤਾਂ ਕਹਿੰਦੇ ਨੌਕਰੀਆਂ ਦੇ ਬਹੁਤ ਦਿੱਤੀਆਂ ਸੀ।
ਇਹ ਮਿਹਨਤ ਤਾਂ ਦਿਸਿਆ ਨਹੀਂ ਜੀ।
ਤਾਂ ਇਹ ਲੁਧਿਆਣੇ ਦੀਆਂ ਸੜਕਾਂ ਨੇ ਜਿਹੜੀਆਂ ਫੁੱਲ ਨੇ ਉਹਨਾਂ ਦੇ ਲਈ ਜੋ ਆਪਣੇ ਹੱਕ ਮੰਗ ਰਹੇ ਨੇ, ਹੱਕੀ ਮੰਗਾਂ ਦੇ ਲਈ ਬੈਠੇ ਨੇ। ਤੁਸੀਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।